ਪਟਿਆਲੇ ਦੀਆਂ ਕਲੋਨੀਆਂ 'ਚ ਰੋਜ਼ਾਨਾ ਅੱਧੀ ਰਾਤ ਨੂੰ ਹੁੰਦੀ ਹੈ ਇੱਕ ਅਜਿਹੀ ਚੀਜ਼ ਦੀ ਆਮਦ, ਜਿਸ ਨੇ ਲੋਕਾਂ ਦੀ ਨੀਂਦ ਉਡਾ ਦਿੱਤੀ ਹੈ। ਇਸ ਸ਼ੈ ਬਾਰੇ ਇਲਾਕਾ ਵਾਸੀ ਅਜੇ ਤੱਕ ਇਹ ਤੈਅ ਨਹੀਂ ਕਰ ਸਕੇ ਕਿ ਇਹ ਇਨਸਾਨ ਹੈ ਜਾਂ ਕੋਈ ਜਾਨਵਰ ਜਾਂ ਫਿਰ ਕੋਈ ਹੋਰ ਸ਼ਕਤੀ, ਪਰ ਇਹ ਜੋ ਵੀ ਹੈ, ਲੋਕਾਂ ਲਈ ਖਤਰਨਾਕ ਸਿੱਧ ਹੋ ਰਹੀ ਹੈ। ਇਲਾਕਾ ਵਾਸੀਆਂ ਮੁਤਾਬਕ ਹੁਣ ਤੱਕ ਇਹ ਸ਼ੈ ਚਾਰ ਲੋਕਾਂ ਨੂੰ ਜ਼ਖਮੀ ਕਰ ਚੁੱਕੀ ਹੈ। ਹਰ ਵਾਰ ਹਮਲਾ ਕਰਨ ਤੋਂ ਬਾਅਦ ਇਹ ਅਚਾਨਕ ਗਾਇਬ ਹੋ ਜਾਂਦੀ ਹੈ, ਪਰ ਸੀਸੀਟੀਵੀ ਕੈਮਰੇ 'ਚ ਇਸ ਦੀ ਧੁੰਦਲੀ ਜਿਹੀ ਤਸਵੀਰ ਸਾਹਮਣੇ ਆਈ ਹੈ।
ਪਰਲੀ ਗੁਰ ਸਾਡੀ ਕੋਠੇ ਤੇ ਪਤਾ ਨਹੀਂ ਕੌਣ ਕਾਲਾ ਕਾਲਾ ਪੰਜ ਤੇ ਛੇ ਫੁੱਟ ਦੇ ਹਾਈਟ ਤੇ ਬੰਦਾ ਸੀ। ਇਹ ਚੀਜ਼ ਕਾਲੀ ਕਰੀ, ਮੈਂ ਅੱਖੀ ਦੇਖਿਆ ਜਦ ਮੇਰਾ ਗਲ ਘੁੱਟਿਆ। ਇਹ ਜੀ ਸਾਰੀ ਕਾਲੀ, ਕਾਲੇ ਕੱਪੜੇ ਪਾਏ, ਲੰਬੇ ਲੰਬੇ ਵਾਲ, ਤੇ ਮੈਂ ਕੋਠੇ ਦੇਖਿਆ, ਸਾਡਾ ਚੁੱਲ੍ਹਾ ਵੀ ਫੁੱਟਿਆ ਹੋਇਆ, ਪਰ ਇਹ ਛਾਲ ਮਾਰੀ, ਗਾਇਬ ਹੋ ਗਿਆ। ਫਿਰ ਮੈਂ ਮੇਰੀ ਗਾਲੀ ਬੇਹੋਸ਼ ਹੋ ਗਈ, ਮੈਂ ਚੱਕਣ ਲੱਗਾ, ਚੱਕ ਕੇ ਥੱਲੇ ਲਿਆਇਆ। ਫਿਰ ਮੈਂ ਡਾਂਗ ਲੈ ਕੇ ਇੱਧਰ ਨੂੰ ਗਿਆ ਚੌਂਕ 'ਚ, ਪਰ ਪਤਾ ਨਹੀਂ ਲੱਗਿਆ ਲੱਭਿਆ।
आज तकरीबन ये डेढ़ एक दो बजे के बीच बीच में रात को, और इसका हमें बहुत डर पैदा हो रहा। हमारे बच्चे रात को पहरा भी दे रहे हैं।
ਅਭੀ ਇੱਕ ਮੁੰਡਾ ਕਹਿ ਰਿਹਾ, ਕਹਿੰਦਾ ਬੋਰਡ ਤੇ ਬੈਠਾ ਸੀ, ਇਹਨਾਂ ਅਸੀਂ ਦੇਖਿਆ ਤੇ ਪਾਣੀ ਦੇ ਵਿੱਚ ਛਾਲ ਮਾਰੀ, ਉੱਥੇ ਹੀ ਛਪਨ ਹੋ ਗਿਆ ਪਾਣੀ 'ਚ, ਦਿਸਿਆ ਨਹੀਂ।
तो हमने जब हमारे सीसीटीवी कैमरा लगे हुए हैं, तब वो उसमें देखा तो पता चला भी कुछ था हमारे घर के सामने।
ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੀ ਕਾਰਵਾਈ ਜਾਰੀ ਹੈ।
जो कॉलोनी वाले बोलते हैं भी ये गायब हो जाता है।
अब आप क्या
हाँ, आपका अफसरों भी अफसरों की नॉलेज में ले आए हैं, जो अफसर कार्रवाई करेंगे। हाँ।
ਲੋਕ ਆਪੋ ਆਪਣੇ ਇਲਾਕਿਆਂ 'ਚ ਠੀਕਰੀ ਪਹਿਰਾ ਦੇ ਕੇ ਇਸ ਅਣਜਾਣ ਸ਼ੈ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਪ੍ਰਸ਼ਾਸਨ ਤੋਂ ਫੌਰੀ ਮਦਦ ਦੀ ਮੰਗ ਵੀ ਕੀਤੀ ਹੈ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, ਜਗਬਾਣੀ ਟੀਵੀ।